ਇੱਕ ਪਾਸੇ ਸਰਕਾਰ ਦੇ ਵੱਲੋਂ ਵਧੀਆ ਸਿਹਤ ਸਹੂਲਤਾਵਾਂ ਤੇ ਉਚੇਰੀ ਸਿੱਖਿਆ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਦੂਜੇ ਪਾਸੇ ਦੇਸ਼ ਦੇ ਭਵਿੱਖ ਅਖਵਾਉਣ ਵਾਲੇ ਬੱਚਿਆਂ ਨੂੰ ਜਦੋਂ ਆਪਣੀ ਸਿੱਖਿਆ ਪ੍ਰਾਪਤੀ ਵਾਸਤੇ ਕਿਸੇ ਗੰਦੇ ਪਾਣੀ ਦੀ ਦਲਦਲ ਦੇ ਵਿੱਚੋਂ ਲੰਘਣਾ ਪਵੇ ਤਾਂ ਸੋਚੋ ਕਿ ਉਸ ਦੇਸ਼ ਦੇ ਭਵਿੱਖ ਦੇ ਉੱਪਰ ਕੀ ਬੀਤ ਰਹੀ ਹੋਵੇਗੀ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਨਾ ਤਾਂ ਦੇਸ਼ ਦੇ ਭਵਿੱਖ ਅਖਵਾਉਣ ਵਾਲੇ ਬੱਚਿਆਂ ਦੀ ਸਿਹਤ ਠੀਕ ਰਹੇਗੀ, ਨਾ ਹੀ ਉਹਨਾਂ ਨੂੰ ਉਚੇਰੀ ਸਿੱਖਿਆ ਮਿਲੇਗੀ, ਕਿਉਂਕਿ ਜਿਸ ਤਰੀਕੇ ਨਾਲ ਸੈਕਟਰ ਉਨਤਾਲੀ ਦੇ ਵਿੱਚ ਪੈਂਦੇ ਸਰਕਾਰੀ ਕਾਲਜ ਈਸਟ ਦੇ ਹਾਲਾਤ ਵੇਖਣ ਨੂੰ ਮਿਲੇ ਨੇ, ਬੜੇ ਹੀ ਹੈਰਾਨੀਜਨਕ ਸਨ, ਕਿਉਂਕਿ ਕਾਲਜ ਦੇ ਚਾਰੇ ਪਾਸੇ ਬਰਸਾਤੀ ਤੇ ਸੀਵਰੇਜ ਦਾ ਗੰਦਾ ਪਾਣੀ ਖੜਿਆ ਹੋਇਆ ਹੈ, ਜਿਸ ਨੇ ਇਸ ਕਾਲਜ ਨੂੰ ਘੇਰਿਆ ਹੋਇਆ ਹੈ। ਤਾਂ ਵੇਖਿਆ ਜਾ ਸਕਦਾ ਹੈ ਕਿ ਗੰਦੇ ਪਾਣੀ ਦੀ ਬਦਬੂ ਹਰ ਪਾਸੇ ਫੈਲੀ ਹੈ ਤੇ ਅਖਵਾਉਣ ਨੂੰ ਤਾਂ ਇਹ ਇਲਾਕਾ ਅਮੀਰ ਇਲਾ- ਇਲਾਕਿਆਂ ਦੇ ਵਿੱਚ ਆਉਂਦਾ ਹੈ, ਪਰ ਏਰੀਆ ਦੀ ਹਾਲਤ ਕਿਸ ਹੱਦ ਤੱਕ ਗਰੀਬ ਏਰੀਏ ਨਾਲੋਂ ਵੀ ਤਰਸਯੋਗ ਬਣੀ ਹੋਈ ਹੈ, ਤੁਸੀਂ ਆਪ ਵੇਖ ਸਕਦੇ ਹੋ। ਇਸ ਸਮੱਸਿਆ ਨੂੰ ਲੈ ਕੇ ਕਾਲਜ ਪ੍ਰਿੰਸੀਪਲ, ਇਲਾਕਾ ਕੌਂਸਲਰ, ਹਲਕਾ ਵਿਧਾਇਕ ਦੇ ਪੀਏ ਸਾਹਿਬ ਸਣੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਤੁਹਾਨੂੰ ਵੀ ਸੁਣਾਉਂਦੇ ਆ ਕਿ ਆਖਰ ਉਹਨਾਂ ਦਾ ਕੀ ਕਹਿਣਾ ਸੀ।
ਹਾਂਜੀ, ਕੀ ਮੈਡਮ ਨਾਮ ਆ ਤੁਹਾਡਾ ਤੇ ਕੀ ਡੈਜ਼ਿਗਨੇਸ਼ਨ ਆ ਤੁਹਾਡੀ ਇਸ ਕਾਲਜ 'ਚ?
ਹਾਂਜੀ। ਅ, ਮੇਰਾ ਨਾਮ ਬਿਨੀਤਾ ਝਾਂਜੀ, ਮੈਂ vice principal Government College Ludhiana East.
ਤੇ ਮੈਡਮ, ਅਸੀਂ ਇਸ ਮੁੱਦੇ ਤੇ ਆਏ ਸੀ ਤੁਹਾਡੇ ਕੋਲ ਕਿ ਜਿਹੜਾ ਬਾਹਰ ਗਾਰਬੇਜ ਦਾ ਇੰਨਾ ਪਾਣੀ ਜਿਹੜਾ ਹੈ ਸੀਵਰੇਜ ਦਾ ਜਮਾ, ਬੱਚਿਆਂ ਨੂੰ ਆਉਣ ਜਾਣ ਲਈ ਔਖ ਹੋਈ ਹੋਈ ਆ। ਕੀ ਤੁਸੀਂ ਕਦੀ ਸੰਬੰਧਿਤ ਮਹਿਕਮੇ ਨੂੰ ਜਾਂ ਕਿਸੇ ਨੂੰ ਕੰਪਲੇਂਟ ਕੀਤੀ?
ਦੇਖੋ ਜੀ, ਇਹ ਗੱਲ ਤੁਹਾਡੀ ਬਹੁਤ ਅ, ਵਧੀਆ ਹੈਗੀ ਹੈ ਔਰ ਇਹ ਗੱਲ ਸੱਚ ਵੀ ਹੈਗੀ ਹੈ ਕਿ ਸਾਡੇ ਬੱਚਿਆਂ ਨੂੰ, ਸਾਡੇ ਵਿਦਿਆਰਥੀਆਂ ਨੂੰ ਕਾਲਜ ਦੇ ਵਿੱਚ ਆਉਣ ਜਾਣ ਲਈ ਬਹੁਤ ਵੱਡੀ ਇੱਕ ਸਮੱਸਿਆ ਖੜੀ ਹੋਈ ਹੈ, ਜੋ ਕਿ ਇੱਥੇ ਪਾਣੀ ਰੁਕਦਾ ਹੈ ਔਰ ਇਸ ਦੇ ਵਾਸਤੇ ਸਾਡੇ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਕਿ ਬੱਚੇ ਜਿਹੜੇ ਨੇ ਉਹ ਪਾਣੀ ਦੇ ਵਿੱਚੋਂ ਵੀ ਲੰਘ ਕੇ ਆਉਂਦੇ ਨੇ। ਪਰ ਅਸੀਂ ਸਮੇਂ-ਸਮੇਂ ਤੇ ਇਸ ਦੇ ਵਾਰਿਸ ਵਾਸਤੇ ਐਮ ਐਲ ਏ ਸਰ, ਉਹਨਾਂ ਦੇ ਪੀਏ ਤੇ ਕੌਂਸਲਰ ਮੈਮ ਨੂੰ ਵੀ ਕਈ ਵਾਰੀ ਫੋਨ ਤੇ ਰਿਮਾਈਂਡਰ ਵੀ ਦਿੱਤੇ ਹਨ ਤੇ ਉਹਨਾਂ ਨਾਲ ਗੱਲਬਾਤ ਕੀ ਵੀ ਕੀਤੀ ਹੈ। ਸਾਡੇ principal ma'am, D D O ma'am, madam Sumanlata, ਉਹਨਾਂ ਨੇ ਵੀ ਕਈ ਵਾਰੀ ਇਸ ਦੇ ਬਾਰੇ 'ਚ ਐਮ ਐਲ ਏ ਸਰ ਨਾਲ ਗੱਲ ਕੀਤੀ ਹੋਈ ਹੈ। ਅਸੀਂ ਬਹੁਤ ਤਨਦੇਹੀ ਦੇ ਨਾਲ ਕਾਲਜ ਦੇ ਵਿੱਚ ਵਿਦਿਆਰਥੀਆਂ ਦੇ ਪ੍ਰਤੀ ਆਪਣੀ ਡਿਊਟੀਜ਼, ਆਪਣੀ ਜ਼ਿੰਮੇਵਾਰੀਆਂ ਸਾਰਾ ਸਟਾਫ ਬਹੁਤ ਚੰਗੇ ਤਰੀਕੇ ਨਾਲ ਨਿਭਾ ਰਿਹਾ ਹੈ।
ਕੀ ਫਿਰ ਇਹਦਾ ਮਤਲਬ ਉਹਨਾਂ ਜਿਹੜਾ ਪ੍ਰਸ਼ਾਸਨ ਹੀ ਉਹ ਕੇਅਰਲੈਸ ਹੋ ਗਿਆ ਬੱਚਿਆਂ ਦੀ ਹੈਲਥ ਵਾਸਤੇ ਜੀ? ਇੱਕ ਪਾਸੇ ਤਾਂ ਕਾਰਪੋਰੇਸ਼ਨ ਵੱਲੋਂ ਨਾ ਘਰ ਘਰ ਦੀ ਚੈਕਿੰਗ ਕੀਤੀ ਜਾ ਰਹੀ ਹੈ, ਮੱਛਰ ਦਾ ਲਾਰਵਾ ਲੱਭਿਆ ਜਾ ਰਿਹਾ, ਚਲਾਨ ਕੀਤੇ ਜਾ ਰਹੇ ਨੇ, ਪਰ ਆਪਣੀ ਹੀ ਨਲਾਇਕੀ ਨੂੰ ਉਹ ਛੁਪਾ ਰਹੇ ਨੇ ਤੇ ਤੁਹਾਡਾ ਪ੍ਰਬੰਧ ਨਹੀਂ ਕਰ ਰਹੇ।
ਹਾਂਜੀ। ਹਾਂਜੀ।
ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਦੇਖੋ ਜੀ, ਸਾਡਾ ਤਾਂ ਹੁਣ ਕੰਮ ਹੈ ਕਾਲਜ ਤੱਕ, ਇਹ ਹੁਣ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਕਿ ਹੁਣ ਸਾਡੀ ਤਾਂ ਅੰਦਰੋਂ ਜਿਹੜੀ ਹੈ ਸਫ ਸਫਾਈ, ਤੁਸੀਂ ਸਾਡੇ ਕੈਂਪਸ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਸਾਡਾ ਕਿੰਨਾ ਸਾਫ਼ ਸੁਥਰਾ ਕੈਂਪਸ ਤੁਹਾਨੂੰ ਮਿਲੇਗਾ। ਵਿਦਿਆਰਥੀਆਂ ਦੇ ਹਰ ਪੱਖ ਤੋਂ ਅਸੀਂ ਧਿਆਨ ਰੱਖਦੇ ਹਾਂ, ਡਿਸਿਪਲਿਨ ਨੂੰ ਲੈ ਕੇ, ਅਨੁਸ਼ਾਸਨ ਨੂੰ ਲੈ ਕੇ ਜਾਂ ਕਲੈਨਲੀਨੈਸ ਨੂੰ ਲੈ ਕੇ। ਸਾਡੇ ਸਾਰਾ ਸਟਾਫ, ਅਸੀਂ ਬੱਚਿਆਂ ਨੂੰ ਸਮੇਂ-ਸਮੇਂ ਤੇ ਅਵੇਅਰਨੈਸ ਦਿੰਦੇ ਹਾਂ, ਪਰ ਇਹ ਜਿਹੜਾ ਕੰਮ ਹੈ ਇਹ ਪ੍ਰਸ਼ਾਸਨਿਕ ਕੰਮ ਹੈ, ਉਹਦੇ ਵੱਲੋਂ ਹੀ ਕੀਤਾ ਜਾ ਸਕਦਾ ਹੈ।
ਜਦੋਂ ਤੁਸੀਂ ਐਮਐਲਏ ਸਾਹਿਬ ਨੂੰ ਅ- ਇਹਦੇ ਲਈ ਰਿਕੁਐਸਟ ਕੀਤੀ ਤਾਂ ਤੁਹਾਨੂੰ ਅੱਗੇ ਕੀ ਜਵਾਬ ਮਿਲਿਆ ਸੀ ਉਹਨਾਂ ਦਾ?
ਨਹੀਂ, ਉਹ ਕਹਿੰਦੇ ਨੇ ਕਿ ਇਹ ਹੋਊਗਾ, ਬਟ ਹਜੇ ਤੱਕ ਸਾਨੂੰ ਲੱਗਦਾ ਕਿ ਪੋਜ਼ੀਟਿਵ ਤਰੀਕੇ ਨਾਲ ਕੁਝ ਮੈਨੂੰ ਲੱਗਦਾ ਹੈ, ਕਿਉਂਕਿ ਹੁਣ ਜਿਹੜੇ ਹੜ੍ਹ ਆਏ ਨੇ ਜਾਂ ਪਾਣੀ ਬਹੁਤ, ਉਹ ਵੀ ਹੋ ਸਕਦਾ ਰੁੱਝੇ ਹੋਏ ਹੋਣਗੇ ਜਾਂ ਜੋ ਵੀ ਹੈ, ਬਟ ਮੈਨੂੰ ਐ ਲੱਗਦਾ ਹੈ ਕਿ ਸਾਡੇ ਵੱਲੋਂ ਐਫਰਟਸ ਹੋ ਰਹੇ ਨੇ ਅਤੇ ਲਗਾਤਾਰ, ਅਤੇ ਇਹ ਪ੍ਰਸ਼ਾਸਨਿਕ ਕੰਮ ਨੇ ਜੀ ਅਤੇ ਇਹਨਾਂ ਬਾਰੇ।
ਚਲੋ,
ਪਰ ਲੱਗਦਾ ਨਹੀਂ ਜੇ ਐਸੇ ਤਰ੍ਹਾਂ ਦਾ ਹਾਲ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਵੀ ਕਈ, ਕਿਉਂਕਿ ਬੱਚੇ ਇਹਦੇ ਵਿੱਚੋਂ ਲੰਘ ਕੇ ਆਉਂਦੇ ਨੇ, ਗੰਦਾ ਪਾਣੀ ਹੈ
ਹਾਂਜੀ
ਗੰਭੀਰ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਨੇ।
ਤੇ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ।
ਹਾਂਜੀ, ਪਰੇਸ਼ਾਨੀ ਤਾਂ ਸਟਾਫ ਨੂੰ ਵੀ ਹੈ ਜੀ, ਵਿਦਿਆਰਥੀਆਂ ਨੂੰ ਵੀ ਹੈ, ਸਟਾਫ ਨੂੰ, ਸਾਰਿਆਂ ਨੂੰ ਹੀ। ਸਾਡੇ ਸਾਡਾ ਪਰਿਵਾਰ ਹੈ ਇੱਕ, ਮੈਂ ਇਹ ਕਹਾਂਗੀ ਕਾਲਜ ਅਸੀਂ ਵਿਦਿਆਰਥੀਆਂ ਨੂੰ ਆਪਣੇ ਤੋਂ ਵੱਖ ਨਹੀਂ ਸਮਝਦੇ, ਸਾਡੇ ਹੀ ਬੱਚੇ ਹਨ।
ਹੂੰ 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 ਹੂੰ
ਔਰ ਰੋਜ਼ ਸਾਨੂੰ ਬੱਚੇ ਵੀ ਆ ਕੇ ਕਹਿੰਦੇ ਨੇ, ਜਿਵੇਂ ਕਿ ਤੁਹਾਨੂੰ ਵੀ ਪਤਾ ਲੱਗਿਆ ਔਰ ਤੁਸੀਂ ਵੀ ਆਏ ਹੋ, ਫਿਕਰਮੰਦ ਹਾਂ ਅਸੀਂ ਸਾਰੇ ਹੀ ਹਾਂ ਅਤੇ ਪਰ ਇਸ ਗੱਲ ਬਾਰੇ ਤਾਂ ਮੈਂ ਇੰਨਾ ਕੀ ਤੁਹਾਨੂੰ ਦੱਸ ਸਕਦੀ ਹਾਂ।
ਮੈਮ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹਦੇ ਨਾਲ ਤੁਹਾਡੀ ਜਿਹੜੀ ਬੱਚਿਆਂ ਦੀ ਹਾਜ਼ਰੀ ਆ ਉਹਦੇ 'ਚ ਵੀ ਫਰਕ ਪਊਗਾ ਕਿ ਘਟਣਗੇ ਵਿਦਿਆਰਥੀ ਵੀ ਜੇ ਬਿਮਾਰ ਪੈਣਗੇ ਤਾਂ ਨੈਚੁਰਲੀ ਗੱਲ ਆ ਕਿ ਬੱਚੇ ਛੁੱਟੀ ਵੀ ਮਾਰਨਗੇ?
ਹਾਂ, ਨੈਚੁਰਲੀ ਨੈਚੁਰਲੀ ਸਮੱਸਿਆ ਤਾਂ ਜੀ ਬਹੁਤ ਵੱਡੀ ਹੈ ਹੀ ਹੈ। ਬੱਚਿਆਂ ਦੀ, ਵਿਦਿਆਰਥੀਆਂ ਦੀ ਜਿਹੜੀ ਗਿਣਤੀ ਉਹ ਤਾਂ ਘਟੂਗੀ ਹੀ, ਖਾਸ ਕਰ ਬਰਸਾਤ ਦੇ ਮੌਸਮ ਦੇ ਵਿੱਚ।
ਤੇ ਜਿਹੜੇ ਕਾਉਂਸਲਰ ਮੈਮ ਨੇ ਇਸ ਏਰੀਆ ਦੇ, ਜਿਨ੍ਹਾਂ ਦੇ ਏਰੀਆ ਦੇ ਵਿੱਚ ਕਾਲਜ ਆਉਂਦਾ, ਉਹਨਾਂ ਨੂੰ ਵੀ ਤੁਸੀਂ ਆਪਣੀ ਸਮੱਸਿਆ ਤੋਂ ਜਾਣੂ ਕਰਾਇਆ ਸੀ, ਉਹਨਾਂ ਨੇ ਕੀ ਐਫਰਟ ਕੀਤਾ?
ਹਾਂਜੀ, ਉਹਨਾਂ ਵੱਲੋਂ ਪੋਜ਼ੀਟਿਵ ਰਿਸਪੋਂਸ ਤਾਂ ਆ ਰਿਹਾ ਕਿ ਕਰਾਂਗੇ, ਜਲਦ ਹੀ ਕਰਾਂਗੇ, ਕਿਉਂਕਿ ਆਪਣੇ ਆਪਣੇ ਰੁਝੇਵੇਂ ਹੁੰਦੇ ਨੇ। ਮੈਨੂੰ ਲੱਗਦਾ ਹੈ ਕਿ ਇੱਦਾਂ ਸਪਸ਼ਟ ਤੌਰ 'ਤੇ ਕਹਿਣਾ ਤਾਂ ਮੇਰੇ ਲਈ ਬਹੁਤ ਔਖਾ ਹੈ, ਪਰ ਮੈਂ ਇਹੀ ਕਹਿ ਸਕਦੀ ਹਾਂ ਕਿ ਸਾਡੇ ਵੱਲੋਂ ਲਗਾਤਾਰ ਉਹਨਾਂ ਦੇ ਨਾਲ ਅਸੀਂ ਗੱਲਬਾਤ ਚੱਲ ਰਹੀ ਹੈ ਕਿ ਛੇਤੀ ਤੋਂ ਛੇਤੀ ਇਸ ਚੀਜ਼ ਨੂੰ ਠੀਕ ਕਰਾਇਆ ਜਾਵੇ।
ਕਿੰਨਾ ਕੁ ਟਾਈਮ ਹੋ ਗਿਆ, ਤੁਸੀਂ ਕਿੰਨੇ ਵਾਰੀ ਹੁਣ ਤੱਕ ਇਹ ਕੰਪਲੇਂਟਸ ਕਰ ਚੁੱਕੇ ਹੋ?
ਸਾਡੀ ਤਾਂ ਹਾਲ ਦੇ ਵਿੱਚ ਹੁਣ ਵੀ ਮੇਰੇ ਖਿਆਲ ਕੱਲ੍ਹ ਪਰਸੋਂ ਵੀ ਸਾਡੇ ਪ੍ਰਿੰਸੀਪਲ ਮੈਮ ਨੇ ਅਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਅਤੇ ਰਿਮਾਈਂਡਰ ਉਹਨਾਂ ਨੂੰ ਦਿੱਤਾ ਹੈ। ਫੋਨ 'ਤੇ ਗੱਲਬਾਤ ਉਹਨਾਂ ਦੀ ਚੱਲਦੀ ਹੀ ਰਹਿੰਦੀ ਹੈ।
ਠੀਕ।
ਮੈਮ ਬਹੁਤ ਫਿਕਰਮੰਦ ਨੇ ਸਾਡੇ ਸਾਡੇ D D O ma'am, principal ma'am professor Suman Lata ji ਬਹੁਤ ਫਿਕਰਮੰਦ ਨੇ ਇਸ ਗੱਲ ਨੂੰ ਲੈ ਕੇ ਅਤੇ ਉਸ ਤਰੀਕੇ ਨਾਲ ਗੱਲਬਾਤ ਚੱਲ ਹੀ ਰਹੀ ਹੈ।
ठीक है।
Thank you. College ਦੇ ਪੜ੍ਹਦੇ ਹੋ? ਤੁਹਾਡੇ ਕਾਲਜ ਦਾ ਨਾਮ ਕੀ ਹੈ ਜੀ?
ਹਾਂਜੀ ਹਾਂਜੀ। ਗੌਰਮੈਂਟ ਕਾਲਜ ਲੁਧਿਆਣਾ ਈਸਟ।
ਕਿਹੜੀ ਜਗ੍ਹਾ ਹੈ ਜੀ?
ਚੰਡੀਗੜ੍ਹ ਰੋਡ ਤੋਂ ਅੱਗੇ ਥੋੜ੍ਹਾ।
ਅੱਛਾ ਬੱਚੇ, ਤੁਹਾਨੂੰ ਇਹ ਕੀ ਪ੍ਰੋਬਲਮ ਕੀ ਆ ਰਹੀ ਹੈ ਇੱਥੇ ਜਿਹੜੀ ਮ- ਗੰਦੇ ਪਾਣੀ ਦੀ ਸਮੱਸਿਆ ਤੋਂ ਤੁਹਾਨੂੰ ਕੋਈ ਸਮ-
ਹਾਂਜੀ, ਪ੍ਰੋਬਲਮ ਹੈ, ਮਤਲਬ ਆਉਣ ਜਾਣ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਹੈ ਅਤੇ ਬਿਮਾਰੀਆਂ ਵੀ ਥੋੜ੍ਹੀ ਹੈ ਨਾ, ਕਿਉਂਕਿ ਮੱਛਰ ਵਗੈਰਾ ਵੀ ਕਰਕੇ ਸਾਨੂੰ, ਅਤੇ ਅਸੀਂ ਰਾਹ ਬਦਲ ਕੇ ਵੀ ਆਉਂਦੇ ਹਾਂ ਕਿਉਂਕਿ ਇੱਥੇ ਪਾਣੀ ਜ਼ਿਆਦਾ ਖੜ੍ਹਾ ਹੁੰਦਾ ਵਾ।
ਇਹ ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ ਜੀ?
I think ਦੋ ਮਹੀਨਾ ਹੋ ਗਿਆ ਵਾ, ਮਤਲਬ ਜਦੋਂ ਦੀ ਬਾਰਿਸ਼ ਵਗੈਰਾ ਸਟਾਰਟ ਹੋਈ ਹੈ ਨਾ ਉਦੋਂ ਤੋਂ ਹੀ, ਅਤੇ ਇੱਥੇ ਪਾਣੀ ਖੜ੍ਹਾ ਹੀ ਰਹਿੰਦਾ ਵਾ ਮੋਸਟਲੀ। ਹੁਣ ਤਾਂ ਗਰਾਊਂਡ ਵੀ ਭਰਿਆ ਪਿਆ ਵਾ ਪਾਣੀ ਨਾਲ।
ਤੁਸੀਂ ਕੀ ਚਾਹੁੰਦੇ ਹੋ ਜੀ?
ਵੀ ਇਹ ਸਾਰਾ ਸਾਫ਼ ਵਗੈਰਾ ਕਰ ਦੇਣ, ਮਤਲਬ ਥੋੜ੍ਹਾ ਸਾਫ਼ ਰਹੇ ਤਾਂ ਕਿ ਸਾਨੂੰ ਕਾਲਜ ਆਉਣ ਜਾਣ ਦੇ ਵਿੱਚ ਪ੍ਰੋਬਲਮ ਨਾ ਹੋਵੇ, ਕੋਈ ਬਿਮਾਰੀਆਂ ਨਾ ਹੋਣ ਸਾਨੂੰ ਬੱਚਿਆਂ ਨੂੰ ਸਾਰਿਆਂ ਨੂੰ, ਅਤੇ ਮਤਲਬ ਸਭ ਠੀਕ ਠੀਕ ਚੱਲੇ।
हाँ जी बेटा, ये यहाँ पर जो पानी खड़ा है, गंदा पानी खड़ा है कॉलेज के बाहर, क्या कहना चाहते हैं इसके बारे
उस उसकी वजह से हमें बहुत प्रॉब्लम होती है, हमें आने जाने में भी बहुत प्रॉब्लम होती है।
में? हम्म।
रास्ता भी नहीं है कोई कि हम आए दूसरी साइड से, इसलिए ये ठीक करवाएं तो बहुत अच्छा।
तो कॉलेज को कभी शिकायत की कि इसका सफाई करवाया जाए, हमें दिक्कत होती है आने जाने में?
हाँ जी, वो वैसे तो बोला ही था।
अच्छा, तो कोई हल नहीं हुआ?
हाँ जी।
अभी अभी हमने ज़्यादा नहीं बोला था ना, वैसे ही।
अच्छा, कितने समय से ये पानी खड़ा है यहाँ पर?
दो तीन महीने हो गए।
अच्छा, तो कोई हल नहीं किया इसका?
अभी तक तो कुछ भी नहीं हुआ।
अच्छा, क्या चाहते हो?
हम चाहते हैं जल्दी से जल्दी ठीक हो जाए।
ठीक।
आते हैं, डेंगू मलेरिया का इतना है। ये पानी ठीक करना चाहिए, इसको ठीक करना चाहिए। ऑलमोस्ट जब से हमारे कॉलेजेस स्टार्ट हुए हैं, जब से ये ऐसा ही है और ये प्रॉब्लम कम नहीं हुई है और बढ़ती ही जा रही है।
हम्म।
डेली आज सुबह भी आए, इतना ज़्यादा पानी आ रहा था। ये करना चाहिए ठीक गवर्नमेंट को हमारे।
कभी शिकायत करी है आप, आपने कॉलेज कॉलेज में भी हमें आने जाने में दिक्कत हो रही है, सारा एरिया गंदा हो रहा है, पानी हरा हो रहा है, हरियाली हो रही है, आने वाले समय में कुछ ऐसी बीमारी भी अ, लग सकती है कि वो जो जल्दी ठीक ना हो, तो स्कूल में अ, बच्चे भी बीमार हो सकते हैं।
यस। कॉलेज में मतलब हम अभी जैसे फर्स्ट ईयर, हम नहीं इतना कंफर्टेबल हैं अभी टीचर से इस, इस बात करने के लिए।
अच्छा।
तो इस वजह से बल्कि हमें तो कोई अगर बोलेगा तो हम तो यही प्रोटेस्ट करेंगे कि इसको जल्दी से जल्दी ठीक करें, क्योंकि जो बच्चे पैदल आने वाले हैं उनको ज़्यादा दिक्कत है, जो बाइक एक्टिवा पे उनको तो इतनी नहीं है।
ਹਾਂਜੀ ਭਾਜੀ।
ਸਰ, ਗਰੇਵਾਲ ਸਾਹਿਬ ਨਾਲ ਗੱਲ ਕਰਾ ਦਿਓ।
ਇੱਥੇ ਬੈਠੇ ਸੀ ਭਾਜੀ, ਦੋ ਮਿੰਟ ਬਿਜੀ ਸੀਗੇ।
ਸਰ, ਅਸੀਂ ਬੈਠੇ ਹਾਂ ਜੀ ਨਾ ਗਰਲ ਕਾਲਜ ਸੈਕਟਰ ਉਨਤਾਲੀ 'ਚ।
ਕਿੱਥੇ?
ਸੈਕਟਰ ਉਨਤਾਲੀ ਦੇ ਗਰਲ ਕਾਲਜ ਦੇ ਵਿੱਚ।
ਹਾਂਜੀ ਹਾਂਜੀ, ਬੋਲੋ ਜੀ।
ਹਾਂਜੀ, ਅਤੇ ਫਿਰ ਬਿਆਨ ਤੁਸੀਂ ਦੇ ਦਿਓਗੇ
ਕਾਹਦੇ ਜੀ?
ਜਿਹੜਾ ਇੱਥੇ ਨਾ ਸਮੱਸਿਆ ਆ ਰਹੀ ਹੈ ਗੰਦੇ ਪਾਣੀ ਦੀ?
ਆਹ ਕਰ ਲਓ ਪੀ ਸਾਹਿਬ।
ਹਾਂਜੀ ਹਾਂਜੀ ਵੀਰੇ।
ਹੈਲੋ। ਹੈਲੋ।
ਹਾਂਜੀ, ਬੋਲੋ ਬ੍ਰਦਰ, ਬੋਲੋ ਜੀ।
ਹਾਂਜੀ ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅਸੀਂ ਬੈਠੇ ਹਾਂ ਜੀ ਗਰਲ ਕਾਲਜ ਸੈਕਟਰ ਉਨਤਾਲੀ ਦੇ ਵਿੱਚ।
ਜੀ ਜੀ ਜੀ।
ਸਰ, ਇੱਥੇ ਗੰਦੇ ਪਾਣੀ ਦੀ ਬਹੁਤ ਸਮੱਸਿਆ ਹੈ। ਕਾਲਜ ਜਿਹੜਾ ਹੈ ਉਹ ਚਾਰੇ ਪਾਸੇ ਤੋਂ ਹੜ੍ਹਾਂ ਦੇ ਪਾਣੀ ਵਾਂਗੂ ਘਿਰ ਚੁੱਕਿਆ ਔਰ ਗੰਦਾ ਪਾਣੀ ਇੰਨਾ ਕਿ ਮੱਛਰ।
ਹੂੰ ਹੂੰ ਹੂੰ। ਕਿਹੜੀ ਕਿਹੜੇ ਪ੍ਰੈਸ ਤੋਂ ਗੱਲ ਕਰ ਰਹੇ ਹੋ ਤੁਸੀਂ?
ਜੀ।
ਕਿਹੜੇ ਚੈਨਲ ਤੋਂ ਗੱਲ ਕਰ ਰਹੇ ਹੋ?
ਚੈਨਲ ਤਾਂ ਇੱਥੇ ਜੀ ਸੱਤ ਅੱਠ ਪਏ ਆ ਜੀ, ਮੈਂ ਸਾਰਿਆਂ ਦੇ ਨਾਮ ਲੈ ਦਿੰਦਾ: ਟਵੰਟੀ ਫੋਰ ਨਿਊਜ਼ ਪੰਜਾਬ ਦਾ ਡੇਲੀ ਪੰਜਾਬ, ਦੈਨਿਕ ਪੰਜਾਬ, ਐਸ ਪੀ ਰਾਮ ਕ੍ਰਿਸ਼ਨ ਗੱਲ ਕਰ ਰਿਹਾ ਜੀ।
ਹੂੰ। ਤੁਸੀਂ ਕੌਣ ਗੱਲ ਕਰ ਰਹੇ ਹੋ? ਤੁਸੀਂ ਕੌਣ ਗੱਲ ਕਰ ਰਹੇ ਹੋ? ਬੋਲੋ ਜੀ, ਬੋਲੋ।
ਹਾਂਜੀ, ਅਤੇ ਸਰ, ਇੱਥੇ ਜਿਹੜੀ ਇਹ ਗੰਦੇ ਪਾਣੀ ਦੀ ਸਮੱਸਿਆ ਹੈ, ਇਹਦਾ ਹੱਲ ਕਿਉਂ ਨਹੀਂ ਕਰਵਾਇਆ ਜਾ ਰਿਹਾ?
ਹੂੰ। ਕਰਾ ਰਹੇ ਆ ਜੀ ਗੱਲ, ਤੁਹਾਨੂੰ ਪੁੱਛੋ ਉਹਨਾਂ ਨੂੰ, ਮਸ਼ੀਨਾਂ ਕੱਲ੍ਹ ਵੀ ਲੱਗੀਆਂ ਸੀਗੀਆਂ।
ਕਿੱਥੇ ਜੀ?
ਇੱਥੇ ਮੈਂ ਤੁਹਾਨੂੰ ਫੋਟੋ ਭੇਜ ਦਿੰਦਾ ਵਾਂ।
ਨਹੀਂ, ਸਾਨੂੰ ਤਾਂ ਇੱਥੇ ਨਜ਼ਰ ਨਹੀਂ ਆਈਆਂ ਸਰ, ਅਸੀਂ ਜਿਹੜੇ।
ਹਾਂਜੀ, ਲਾਇਆ, ਜੁਆਇਨ ਕੀਤਾ ਹੈ ਜੀ।
ਹਾਂਜੀ।
ਕਰਵਾ ਕਰਵਾ ਰਹੇ ਆ ਬ੍ਰਦਰ, ਕਰਵਾ ਰਹੇ ਆ ਹੱਲ ਇਹਦਾ। ਮੈਂ ਉਹਨਾਂ ਦਾ ਪੀਏ ਗੱਲ ਕਰ ਰਿਹਾ, ਮੈਂ ਕਰਵਾ ਰਿਹਾ ਹੱਲ।
ਜੀ।
ਕੱਲ੍ਹ ਵੀ ਮਸ਼ੀਨਾਂ ਲਾਈਆਂ, ਮੈਂ ਤੁਹਾਨੂੰ ਫੋਟੋ ਵੀ ਭੇਜ ਦਿੰਦਾ ਵਾਂ।
ਸਰ, ਫਿਰ ਇਹ ਬਿਆਨ ਤੁਹਾਡਾ ਹੀ ਚਲਾ ਦਈਏ ਇਹੀ ਨਾ ਜੋ।
ਹਾਂਜੀ ਹਾਂਜੀ।
ਠੀਕ ਹੈ ਜੀ, ਕਦ ਤੱਕ ਸਮੱਸਿਆ ਦਾ ਹੱਲ ਹੋ ਜਾਏਗਾ ਜੀ?
ਠੀਕ ਹੈ ਬ੍ਰਦਰ, ਹੋ ਜਾਊਗਾ ਇੱਕ ਦੋ ਦਿਨ ਦਾ, ਕੱਲ੍ਹ ਤੱਕ ਹੱਲ ਹੋ ਜਾਊਗਾ ਇਹਨਾਂ ਦਾ। ਆਲਰੇਡੀ ਲੱਗੇ ਹੋਏ ਆ, ਕੂੜਾ ਵੀ ਚੁਕਾਇਆ ਵਾ ਇਹਨਾਂ ਦਾ ਤੇ ਮਸ਼ੀਨਾਂ ਲਾ ਕੇ ਨਾ ਪਾਣੀ ਨੂੰ ਮੋਟਰਾਂ ਲਾ ਕੇ ਪਾਣੀ ਵੀ ਸਾਈਡ ਤੇ ਕਰਾਇਆ ਵਾ ਪਾਣੀ ਓਵਰ।
ਠੀਕ ਹੈ ਜੀ। ਜੀ। ਕਿਉਂਕਿ ਸਾਨੂੰ ਨਾ ਕਈ ਪੇਰੈਂਟਸ ਦੀ ਨਾ ਕਾਲਸ ਗਈ ਸੀ ਜੀ, ਔਰ ਅਸੀਂ ਆ ਕੇ ਵੀ ਦੇਖਿਆ ਬੱਚੇ ਜਿਹੜੇ ਆ ਨਾ ਗੰਦੇ ਪਾਣੀ ਦੇ ਵਿੱਚੋਂ ਲੰਘ ਰਹੇ ਆ।
ਹੂੰ ਨਹੀਂ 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 ਹੈਗੀ ਹੈ, ਬਿਲਕੁਲ ਹੈਗੀ ਹੈ ਪ੍ਰੋਬਲਮ ਬ੍ਰਦਰ, ਐਮਐਲਏ ਸਾਹਿਬ ਦੇ ਧਿਆਨ 'ਚ ਆ, ਉਹਨੂੰ ਕਰਾ ਰਹੇ ਆ, ਕੱਲ੍ਹ ਤੱਕ ਹੋ ਜਾਊਗਾ ਹੱਲ।
ਜੀ। ਚਲੋ ਠੀਕ ਹੈ।
ਮੈਂ ਤੁਹਾਨੂੰ ਫੋਟੋ ਵੀ ਭੇਜ ਦਿੰਦਾ ਜਿਹੜੀ ਮੋਟਰ ਲਾਈ ਸੀ ਮੈਂ ਕੱਲ੍ਹ।
ਹਾਂ, ਭੇਜੋ ਜੀ, ਭੇਜੋ ਭੇਜੋ ਜੀ, ਜ਼ਰੂਰ ਭੇਜੋ।
ਓਕੇ ਬ੍ਰਦਰ, ਓਕੇ ਵੀਰੇ।
ਓਕੇ ਜੀ।
ਤੋਂ ਇਲਾਵਾ ਹੋਰ ਵੀ ਇੱਥੇ ਪੱਤਰਕਾਰ ਸਾਹਿਬਾਨ ਮੌਜੂਦ ਨੇ ਕਾਲਜ ਦੇ ਵਿੱਚ, ਗਰਲਜ਼ ਕਾਲਜ ਦੇ ਵਿੱਚ।
हाँ जी।
ਮੈਮ, ਜਿਹੜਾ ਇੱਥੇ ਜਿਹੜੇ ਤੁਹਾਡੇ ਕਾਲਜ ਦੇ ਆਲੇ ਦੁਆਲੇ ਅ, ਪਾਣੀ ਜਮ੍ਹਾਂ ਹੋਇਆ ਹੋਇਆ ਗੰਦਾ,
हाँ जी सर।
ਇਹਦੀ ਨਿਕਾਸੀ ਬਾਰੇ ਕੀ ਦਿੱਕਤ ਕੀ ਆ ਰਹੀ ਹੈ ਜੀ?
सर, दिक्कत ये आ रही है, ये एरिया पड़ता है सर रामनगर ਗਲਾਡਾ के पास, के पास नहीं पड़ता, ਗਲਾਡਾ के पास पड़ता है।
ਅੱਛਾ ਜੀ।
ਗਲਾਡਾ के जो अफसर है उनको मैंने काफी बार मीटिंग पहले भी लगाई है कि रिसोर्सेज मंगवा के इस पानी को खाली करो, क्योंकि गंदगी बहुत हो रही है, बीमारियां होने का बहुत डर है। पानी यहाँ से नहीं खड़ा, बहुत दिनों से खड़ा है। ठीक है जी। तो उसमें पहले तो अ, ਗਲਾਡਾ के अधिकारियों का ये कहना था कि जी हमारे पास रिसोर्सेज नहीं होते, ठीक है, हम सिर्फ डेवलपमेंट करते हैं, हम मेंटेनेंस नहीं करते।
जी
बट मेंटेनेंस करते हो या ना करते हो, जब तक ऑफिशियली जो चीज जिसके पास बोल रही है सर, मेंटेनेंस तो उन्हें ही करनी पड़ेगी। अब कारपोरेशन दखल नहीं देती, ਗਲਾਡਾ का पोर्शन है। अब अ, चार दिन पहले इधर ਗਲਾਡਾ का फ्रंट वाला अ, वो पार्क साफ होना शुरू हुआ था, पानी ड्रेन होना शुरू हुआ था, आपने देखा होगा, जो वर्धमान के बिल्कुल सामने पड़ता है।
जी।
ठीक है जी। तो एज काउंसलर जो मुझे दिक्कत लगी, क्योंकि उनतालीस ए में भी बहुत से रिहायशी हैं और पूरे बच्चों का लुधियाना शहर से इस कॉलेज में आना जाना है, तो मैंने वहां पे सर काम रुकवाया और उनके उच्च अधिकारियों को नोटिस पे दिया कि अगर ये पानी खाली हो सकता है तो कॉलेज का पानी क्यों नहीं खाली हो सकता।
जी।
तो उस दिन काम रुकवाया गया था सर। फिर अ, मुझे एसी साहब ने और जोशी जी ने बोला कि ठीक है मैडम, अ, अपना अ, आपका कॉलेज वाला ग्राउंड भी खाली हो जाएगा और वो वाला ग्राउंड भी हमें खाली करने दो। तो सर उसके बाद से ना ड्रेनेज के लिए पंप लगा रहे हैं, पानी खाली हो रहा है। बट आपने देखा होगा एमसन के जो बिल्कुल सामने एवरेस्ट स्कूल के सामने सीवर की पाइप हमारी वो अ, बरसाती पानी की लाइन डल रही है, उसकी वजह से सर थोड़ा दिक्कत आ रही है।
जी। जी।
ड्रेन के लिए पानी निकल रहा है बट वहां से पानी जो है ना फिर से उस ग्राउंड पे जा रहा है, इसलिए दिक्कत है। आज वहां पे मिट्टी डलवा के मैंने उस पानी को उधर वाले ग्राउंड वहां पे रोक लगवाई है ताकि ड्रेन करके पानी को निकाल लें, कॉलेज के पानी को खाली करें।
मैम, बरसाती मौसम होने की वजह से, गंदा पानी जमा होने की वजह से किसी समय भी कोई भी बीमारी फैल सकती है, जिसका बहुत बड़ा खमियाजा भुगतना पड़ सकता है। तो इसके लिए फिर अगर कल को खुदा का खास्ता कोई ऐ- ऐसा हादसा हो गया तो कौन जिम्मेवार होगा, कौन रिस्पॉन्सिबल होगा?
सर बिल्कुल बिल्कुल आपकी बात से सहमत हूँ सर। बस वही है ना जो हाथ बंधे होते हैं कि कारपोरेशन एक दूसरे एक, मैं कहूँ एक दूसरे के ऊपर जो बात कर देते हैं जी। अब यहाँ पे तो इंसानियत भी दिखा देनी चाहिए, चाहे ਗਲਾਡਾ का हो चाहे कारपोरेशन का हो, मिलके उसको खाली कर देना चाहिए। लेकिन कारपोरेशन के अफसर बोल देते हैं कि नहीं जी ਗਲਾਡਾ का है, और ਗਲਾਡਾ को मैंने सर मेरे पास जो मनाने का तरीका था वो मैंने ऐसे ही मनाया और अब मशीन लगी हुई है वहाँ पे, लेकिन पानी इसलिए नहीं वहां से खत्म हो पा रहा था क्योंकि वो कंटिन्यू पानी एवरेस्ट स्कूल वाला वहां पे आ रहा है। अब आप बाहर जाके देखना, मैंने सारी मिट्टी लगवा के वहां पे बांध लगवाया है कि वहां का पानी कॉलेज की तरफ ना जाए और उनतालीस ए सेक्टर की तरफ ना जाए, और वहां का पानी वहां उधर दूसरी साइड ड्रेनेज सिस्टम लगवा के पंप लगवा के वहां खाली करवा रहे हैं सर अभी इसको।
मैम, कब तक ये
दो तीन दिन से खाली हो रहा है सर, तीन दिन से खाली हो रहा है।
कितने दिन में और इस समस्या से जूझना पड़ेगा बच्चों को?
सर, एक दो दिन में खाली हो जाएगा बस। अब तो कंटिन्यू लगे हुए हैं, तीन दिन से लगे हुए थे, बट वो दिक्कत यहाँ आ रही थी, मार ये पड़ रही थी पानी की कि यहाँ पे अ, जो है अंदर पानी उसमें इनपुट भी हो रही थी, इसलिए आउटपुट का कोई रिस्पॉन्स नहीं निकल रहा था, रिजल्ट नहीं निकल रहा था। अब उसको बंद किया है मैंने बांध लगवा के। आज सारी मिट्टी लगवाई है सर, आप देखोगे जाते हुए।
यानी हम आप पर भरोसा कर लें अभी तीन दिन के लिए?
सर, बिल्कुल बिल्कुल करो जी।
ठीक है, तो हम अब चार दिन बाद अपनी विजिट करेंगे जी, फिर देखते हैं जी फिर क्या हल होता है।
बिल्कुल बिल्कुल सर, बिल्कुल। जी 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 सर, जी सर, बिल्कुल।
Okay ma'am, धन्यवाद।
okay जी।
हाँ जी, नमस्कार मैम।
ਨਮਸਕਾਰ ਜੀ।
ਹਾਂਜੀ ਮੈਮ, ਪ੍ਰਿੰਸੀਪਲ ਮੈਮ ਬੋਲ ਰਹੇ ਹੋ ਕਾਲਜ?
ਹਾਂਜੀ ਹਾਂਜੀ।
ਅੱਛਾ ਮੈਮ, ਅਸੀਂ ਤੁਹਾਡੇ ਕਾਲਜ ਦੇ ਵਿੱਚ ਬੈਠੇ ਸੀ ਇਸ ਵਕਤ। ਸਾਨੂੰ ਆਪਣੇ ਸੈਕਟਰ ਉਨਤਾਲੀ ਜੀ।
ਕਿਹੜੇ ਕਾਲਜ 'ਚ? ਅੱਛਾ, ਈਸਟ ਕਾਲਜ।
ਜੀ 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 ਤੇ ਮੈਮ, ਸਾਨੂੰ ਨਾ ਕੁਝ ਪੇਰੈਂਟਸ ਦੀ ਨਾ ਕਾਲਸ ਗਈ ਸੀਗੀ, ਲੈ ਵੀ ਬੱਚਿਆਂ ਨੂੰ ਜਿਹੜੀ ਆ ਗੰਦੇ ਪਾਣੀ ਦੇ ਕਾਰਨ ਸਮੱਸਿਆ ਆ ਰਹੀ ਆ, ਵੀ ਜਦੋਂ ਕਾਲਜ ਜਾਂਦੇ ਨੇ, ਆਉਂਦੇ ਨੇ, ਲੰਘਣ ਟੱਪਣ ਦੇ ਵਿੱਚ ਬਿਮਾਰੀ ਫੈਲਣ ਦੀ ਨਾ ਕੋਈ ਸਮੱਸਿਆ ਆ ਸਕਦੀ ਹੈ।
ਹਾਂਜੀ। ਬਿਲਕੁਲ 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 ਠੀਕ ਹੈ ਜੀ।
ਤੇ ਮੈਮ, ਤੁਹਾਡੇ ਵੱਲੋਂ ਕੋਈ ਐਫਰਟ ਕੀਤੇ ਗਏ ਕਿ ਨਹੀਂ ਕੋਈ?
ਹਾਂਜੀ, ਐਫਰਟ ਐਵੇਂ ਹੈ ਸਰ, ਜਿੰਨੇ ਵਾਰ ਵੀ ਮੈਂ ਕਾਲਜ ਆਂਦੀ ਸੀ, ਮੇਰੇ ਕੋਲ ਰਿਕਾਰਡ ਹੈਗਾ, ਕਾਲ ਰਿਕਾਰਡ। ਆਪਾਂ ਭੋਲਾ ਜੀ ਨੂੰ ਵੀ ਫੋਨ ਕੀਤੇ ਦੋ ਵਾਰ, ਇਹਨਾਂ ਦੇ ਪੀਏ ਨੂੰ ਵੀ ਕੀਤਾ, ਇੱਕ ਵਾਰ ਇਹਦੇ ਪੀਏ ਨੇ, ਇਹਨਾਂ ਦੇ ਪੀਏ ਨੇ ਮੇਰਾ ਫੋਨ ਚੱਕਿਆ ਨਹੀਂ, ਅਸ਼ਵਨੀ ਸ਼ਰਮਾ ਜੀ ਨੇ ਇੱਕ ਵਾਰ ਚੱਕਿਆ। ਮੈਂ ਉਹਨਾਂ ਨੂੰ ਕਿਹਾ ਵੀ ਇਹ ਤੁਸੀਂ ਪ੍ਰਾਇੋਰਟੀ ਬੇਸਿਸ ਤੇ ਕਰਾ ਕੇ ਦਿਓ। ਨਿਧੀ ਨੂੰ ਕੀਤਾ ਫੋਨ, ਨਿਧੀ ਗੁਪਤਾ ਕਾਉਂਸਲਰ ਹੈ, ਦੋ ਵਾਰ ਇਹਨੂੰ ਫੋਨ ਕੀਤਾ ਮੈंने
ਜੀ।
ਵੀ ਭਾਈ ਇਹ ਦਿੱਕਤ ਹੈ, ਕਾਲਜ ਹੈ, ਐਡੇ ਕੀਮਤੀ ਐਸੈਟ ਨੇ ਲੋਕਾਂ ਦੇ ਬੱਚੇ, ਵੀ ਇਹ ਐਡੇ ਬਿਮਾਰੀ ਜੇ ਕੋਈ ਫੈਲ ਗਈ ਫੇਰ ਕੀ ਕਰੋਗੇ? ਨਿਧੀ ਨੇ ਮੈਨੂੰ ਇਹ ਦੱਸਿਆ ਸੀ, ਜਿਹੜੀ ਕਾਉਂਸਲਰ ਹੈ, ਵੀ ਮੈਡਮ ਇਹ ਗਲਾਡਾ ਵਾਲਿਆਂ ਦਾ ਕੰਮ ਹੈ, ਕਾਰਪੋਰੇਸ਼ਨ ਦਾ ਕੰਮ ਨਹੀਂ ਹੈ।
ਤੇ ਮੈਮ, ਅਕਸਰ ਨਾ ਮੱਛਰਾਂ ਨੂੰ ਲੈ ਕੇ ਚਲਾਨ ਤਾਂ ਕਾਰਪੋਰੇਸ਼ਨ ਕੀ ਕਰਦੀ ਹੈ।
ਹਾਂ, ਇਹ ਇਹ ਸਰ ਐਕਚੁਅਲੀ ਟੈਕਨੀਕੈਲਿਟੀਜ਼ ਮੈਨੂੰ ਇੰਨੀਆਂ ਨਹੀਂ ਨਾ ਪਤਾ ਬੀਂਗ।
ਇਹ ਤਾਂ ਫਿਰ ਇਹ ਤਾਂ ਫਿਰ ਆਪਣੀ ਰਿਸਪੌਂਸਿਬਿਲਟੀ ਨੂੰ ਕਿਸੇ ਹੋਰ ਦੇ ਗਲ ਪਾਉਣ ਵਾਲਾ ਕੰਮ ਕਰ ਰਹੇ ਨੇ ਕਾਉਂਸਲਰ ਸਾਹਿਬ ਆ।
ਜੋ ਇਹਨਾਂ ਨੇ ਮੈਨੂੰ ਦੱਸਿਆ ਸਰ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ।
ਜੀ, ਤੇ ਇਹ ਉਹਨਾਂ ਨੇ
ਵੀ ਇਹ ਕਾਰਪੋਰੇਸ਼ਨ ਦਾ ਕੰਮ ਨਹੀਂ, ਇਹ ਗਲਾਡਾ ਦੇ ਅੰਡਰ ਏਰੀਆ, ਕਾਰਪੋਰੇਸ਼ਨ ਵਾਲੇ ਜਵਾਬ ਦੇ ਦਿੰਦੇ ਆ।
ਤੇ ਕਦੋਂ ਤੱਕ ਉਹਨਾਂ ਨੇ ਭਰੋਸਾ ਦਿੱਤਾ ਜੀ ਨੇ ਇਹ ਸਮੱਸਿਆ ਦਾ ਹੱਲ ਹੋਣ ਦੀ?
ਉਹਨਾਂ ਨੇ ਤਾਂ ਮੈਨੂੰ ਦੋ ਚਾਰ ਦਿਨਾਂ 'ਚ ਹੀ ਕਹਿਤਾ ਸੀ ਵੀ ਹੱਲ ਹੋ ਜੂ। ਭੋਲਾ ਜੀ ਨੇ ਵੀ ਦੋ ਚਾਰ ਦਿਨ ਹੀ ਕਿਹਾ ਸੀਗਾ।
ਕਿੰਨੇ ਦਿਨ ਹੋ ਗਏ ਇਸ ਗੱਲ ਨੂੰ ਹੋਏ ਨੂੰ ਜੀ?
ਮੇਰੀ ਪਰਸੋਂ ਹੀ ਗੱਲ ਹੋ ਕੇ ਚੁੱਕੀ ਹੈ।
ਜੀ, ਤੇ ਹੁਣ ਤੁਹਾਡੇ ਹੁਣ ਹੋਰ ਕੀ ਕਹਿਣਾ ਚਾਹੋਗੇ ਜੀ ਪ੍ਰਸ਼ਾਸਨ ਨੂੰ, ਤੁਹਾਡੇ ਵੱਲੋਂ ਕੀ ਅਪੀਲ ਹੈ ਜੀ?
ਪਰਸੋਂ ਹੀ ਗੱਲ ਹੋਈ ਹੈ। ਇਹ ਐਸਾ ਮਾਂ ਬਾਪ ਦੇ ਸਾਰੇ ਬੱਚੇ ਕੀ ਅਸੀਂ ਪਰਿਵਾਰ ਦੇਣਾ ਹੁੰਦਾ ਬੱਚਿਆਂ ਨੂੰ, ਉਹਨਾਂ ਦਾ ਆਲਾ ਦੁਆਲਾ, ਇਹਨੂੰ ਪ੍ਰਾਇੋਰਟੀ ਬੇਸਿਸ ਤੇ ਸਾਫ਼ ਹੋਣਾ ਚਾਹੀਦਾ, ਦੇਖੋ।
ਠੀਕ ਹੈ ਮੈਮ, thank you.